ਇਹ ਫਾਜ਼ਿਲਕਾ ਦਾ ਜਿਹੜਾ ਐਮਐਲਏ ਸਵਨਾ, ਕੀ ਉਹਦਾ ਫਰਜ਼ ਨਹੀਂ ਸੀ ਮੈਂ ਗੇੜਾ ਮਾਰ ਕੇ ਜਾਵਾਂ ਕਿਹੋ ਜੀ ਇੱਟ ਲੱਗ ਰਹੀ ਹੈ, ਕਿਹੋ ਜੀ ਨਹੀਂ ਲੱਗ ਰਹੀ? ਵਧੀਆ ਜੀ। ਹਾਂ, ਇੱਥੋਂ ਲਿਜਾ ਕੇ ਸੜਕ ਇੱਥੋਂ ਆਉਣਾ ਕਾਂਗਰੇ ਉਧਰ ਦੀ ਨਿਕਲੀ ਜਾਂਦੀ ਆ। ਇਹ ਆ ਚੈੱਕ ਕਰੋ। ਆ ਹੁਣ ਭਾਈ ਸਾਹਿਬ, ਆ ਵੀ ਥਾਣੇ ਦੇ ਵਿੱਚ ਹੀ ਇੱਟ ਪਈ ਆ, ਇੱਕ ਨੰਬਰ ਇੱਟ ਆ ਰਹੀ। ਆਵੇ ਕਿਰਪਾਨਾਂ ਜਿਵੇਂ ਖੜਕਦੀਆਂ ਨਾ, ਤਲਵਾਰਾਂ ਜਿਵੇਂ ਜੰਗ 'ਚ ਖੜਕਦੀਆਂ ਹੁੰਦੀਆਂ, ਉਵੇਂ ਆ ਰਹੀ ਇੱਕ ਨੰਬਰ ਇੱਟ, ਨਾ ਕਿ ਇੱਕ ਨੰਬਰ ਇੱਟ ਉਹ ਆ। ਇਹ ਹੁਣ ਤੁਸੀਂ ਚੈੱਕ ਕਰੋ ਵੀ ਘਪਲੇ ਕਿੱਥੇ ਹੋ ਰਹੇ ਆ, ਕਿੱਥੇ ਨਹੀਂ ਹੋ ਰਹੇ। ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦੇ ਲੋਕੋ, ਅੱਜ ਮੈਂ ਖੜਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ ਸ਼ਹਿਰ ਦੇ ਵਿੱਚ। ਇੱਥੇ ਸਦਰ ਥਾਣੇ ਦੇ ਕੰਧਾਂ ਕੱਢੀਆਂ ਜਾ ਰਹੀਆਂ ਤੇ ਜਿਹੜੀਆਂ ਕੰਧਾਂ ਨਿਕਲ ਰਹੀਆਂ ਉਹ ਬਹੁਤ ਵਧੀਆ ਇੱਟਾਂ ਲੱਗ ਰਹੀਆਂ। ਇੱਥੇ ਇੱਟਾਂ ਵੀ ਫੰਨੇ ਖਾਂ ਲੱਗ ਰਹੀਆਂ ਕਿ ਜਿਹੜੀ ਇਹੋ ਜਿਹੀ ਇਮਾਰਤ ਬਣ ਜੇ ਇਹੋ ਜਿਹੀਆਂ ਇੱਟਾਂ ਦੀ, ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਇੱਟ ਦੀ ਬੁਨਿਆਦ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜੇ ਬੰਦੇ ਚਾਹੇ ਉਹ ਕੰਧਾਂ ਦੇ ਕੋਲ ਖੜ ਗਏ ਤੇ ਚਾਹੇ ਉਹ ਇਮਾਰਤਾਂ ਦੇ ਵਿੱਚ ਬਹਿ ਗਏ, ਉਹਨਾਂ ਬੰਦਿਆਂ ਨੂੰ ਨਹੀਂ ਕੋਈ ਬਚਾ ਸਕਦਾ। ਹੁਣ ਇਸ ਟਾਈਮ ਆਹ ਵੇਖੋ, ਇੱਥੇ ਜਿਹੜੀ ਇੱਟ ਲੱਗ ਰਹੀ ਆ, ਇਹ ਆਹ ਇੱਟ ਵੇਖੋ ਤੁਸੀਂ, ਆਹ ਕੋਈ ਘਰਾਂ 'ਚ ਇੱਟ ਲਾ ਲੂਗਾ? ਆਹ ਪਿੱਲੀ ਕਹਿ ਲਓ ਇਹਨੂੰ ਜਾਂ ਲਾਲ ਜੀ ਕਹਿ ਲਓ ਇੱਟ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਆਹ ਜਿਹੜੀ ਪਿੱਲੀ ਇੱਟ ਇੱਥੇ ਲੱਗੀ ਜਾਂਦੀ ਆ, ਇਹ ਆਹ ਵੇਖੋ ਪਿੱਲੀ ਇੱਟ ਆ ਜਮਾਂ। ਇਹ ਇਹੋ ਜਿਹੀ ਇੱਟ ਲੱਗਣੀ ਹੁਣ ਐਂ ਲੱਗਦਾ ਜਿਵੇਂ ਪੁਰਾਣੀ ਇੱਟ ਹੁੰਦੀ ਆ। ਗਾਂਹ ਜਾ, ਗਾਂਹ ਜਾ। ਇਹ ਆਹ ਵੇਖੋ ਜਿਵੇਂ ਪੁਰਾਣੀ ਇੱਟ ਹੁੰਦੀ ਆ, ਐਂ ਲੱਗ ਰਹੀ ਆ। ਹੁਣ ਇੱਕ ਗੱਲ ਦਾ ਜਵਾਬ ਦਿਓ ਕਿ ਆਹ ਇੱਟ ਇੱਕ ਨੰਬਰ ਆ ਕਿ ਜਾਂ ਦੋ ਨੰਬਰ ਆ? ਮੈਂ ਕਹਿੰਦਾ ਇਹਨਾਂ ਨਾਲ ਤਾਂ ਕੱਚੀ ਲਾ ਦੇਵੇ ਬੰਦਾ, ਜਿਹੋ ਜਿਹੀ ਇੱਟ ਲੱਗ ਰਹੀ ਆ। ਆਹ ਪਿੱਲੀਆਂ ਇੱਟਾਂ ਤੁਸੀਂ ਪੁੱਛ ਲਓ, ਇੱਥੇ ਠੇਕੇਦਾਰ ਫਿਰਦਾ ਸੀ, ਠੇਕੇਦਾਰ ਨੂੰ ਮੈਂ ਪੁੱਛਿਆ, ਮੈਨੂੰ ਬਹੁਤ ਸੱਜਣਾ ਦੇ ਫੋਨ ਆਏ ਕਿ ਕਹਿੰਦੇ ਬਾਈ ਜੀ ਸਦਰ ਥਾਣੇ ਦੀਆਂ ਕੰਧਾਂ ਨਿਕਲ ਰਹੀਆਂ ਤੇ ਤੁਸੀਂ ਇੱਟ ਚੈੱਕ ਕਰੋ ਵੀ ਇੱਟ ਕਿਹੋ ਜਿਹੀ ਲੱਗ ਰਹੀ ਆ। ਹੁਣ ਆਹ ਜਿਹੜੀ ਇੱਟ ਆ, ਆਹ ਇੱਟ ਵੇਖ ਲਓ ਤੁਸੀਂ, ਪਿੱਲੀ ਇੱਟ ਲੱਗ ਰਹੀ ਆ। ਥੱਲੇ ਦੀ ਜਿਹੜੀ ਉਹ ਕੱਲ ਇੱਟ ਚਿਣਵੀਂ ਦਿੱਤੀ ਆ, ਉੱਤੇ ਇਹਨਾਂ ਨੇ ਆਪਦਾ ਜਿਹੜਾ ਕੰਮ ਚਲਾਉਣਾ ਉਹ ਚਲਾਈ ਜਾਂਦੇ ਆ। ਥੱਲੇ ਵਿਖਾ ਦੇ ਇੱਟ, ਇਹ ਆਹ ਲੱਗੀ ਪਈ ਪਿੱਲੀ ਇੱਟ। ਹੁਣ ਇੱਥੇ ਰੌਲਾ ਇਹ ਆ ਕਿ ਫਾਜ਼ਿਲਕਾ ਦਾ ਸਵਨਾ ਐਮਐਲਏ ਉਂਝ ਤਾਂ ਜਾ ਕੇ ਬਹੁਤ ਥਾਵਾਂ ਤੇ ਅਫਸਰਾਂ ਨੂੰ ਕਹਿ ਦਿੰਦਾ ਮੈਂ ਆਹ ਕੰਮ ਐ ਨਹੀਂ ਹੁੰਦੇ ਨੇ, ਇੱਥੋਂ ਆਹ ਕੰਮ ਨਹੀਂ ਹੁੰਦੇ ਨੇ, ਪਰ ਮੈਂ ਅੱਜ ਫਾਜ਼ਿਲਕਾ ਦੇ ਐਮਐਲਏ ਸਵਨੇ ਨੂੰ ਪੁੱਛਦਾ ਕਿ ਮੇਰੇ ਵੀਰ, ਤੇਰੀ ਰਿਹਾਇਸ਼ ਵੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਹੀ ਆ, ਤੇ ਜੇਕਰ ਲੋਕਾਂ ਨੇ ਮੈਨੂੰ ਫੋਨ ਕਰਤੇ ਆ ਤੇ ਤੁਹਾਨੂੰ ਫੋਨ ਹਲੇ ਤੱਕ ਕਿਉਂ ਨਹੀਂ ਗਏ? ਇਹ ਆਹ ਚੈੱਕ ਕਰੋ, ਜੇ ਮੈਂ ਠੇਕੇਦਾਰ ਨੂੰ ਪੁੱਛਿਆ, ਠੇਕੇਦਾਰ ਕਹਿੰਦੇ ਇਹ ਕਿਹੜਾ ਪਿੱਲੀ ਇੱਟ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਇੱਟ ਕਿਹੜੀ ਆ?
ਹਾਲੇ ਤੱਕ ਮੈਂ ਤਾਂ ਇੱਕ ਨੰਬਰ ਦੇ ਵਿੱਚ ਇੱਟ ਇਹੋ ਜਿਹੀ ਨਹੀਂ ਵੇਖੀ। ਇੱਕ ਨੰਬਰ ਦੇ ਵਿੱਚ ਤਾਂ ਇੱਟ ਆਉਂਦੀ ਹੁੰਦੀ ਫੰਨੇ ਖਾਂ। ਆਹ ਹੁਣ ਪਿੱਲੀਆਂ ਇੱਟਾਂ ਲੱਗ ਗਈਆਂ, ਲੰਮੀ ਕੰਧ ਚੱਲੀ ਆ, ਇਹ ਸਾਰੀ ਦੀ ਸਾਰੀ ਲੰਮੀ ਕੰਧ ਚੱਲੀ ਆ। ਇੱਟਾਂ ਦਾ ਹਾਲ ਤੁਹਾਨੂੰ ਰੰਗ ਹੀ ਵੇਖਣ ਤੋਂ ਪਤਾ ਲੱਗ ਗਿਆ ਹੋਣਾ ਮੈਂ ਕੀ ਉਹ ਕਰਾਂ। ਜੇ ਇਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਰੋਕਾਂ ਲੱਗੀਆਂ ਏ। ਕੀ ਰੋਕਾਂ ਵਾਸਤੇ ਇੱਟਾਂ ਮੰਗਵਾਈਆਂ? ਇਹ ਇਹ ਥੱਲੇ ਵੀ ਲੱਗੀਆਂ ਪਈਆਂ ਜਿਹੜੀਆਂ ਇੱਟਾਂ, ਉਹ ਚੈੱਕ ਕਰੋ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਲੰਘ ਜਾਓ ਜੀ, ਲੰਘ ਜਾਓ। ਇਹ ਆ ਸਾਰੀਆਂ ਕੀ ਆਈਆਂ ਜੀ ਇੱਟਾਂ ਚੰਗੀਆਂ, ਆ ਸਾਰੀ ਦੀਆਂ ਸਾਰੀਆਂ ਪਿੱਲੀਆਂ ਇੱਟਾਂ, ਆ ਚੈੱਕ ਕਰ ਲਓ। ਆਹ ਹਾਲ ਆ ਸਾਡੀ Punjab ਸਰਕਾਰ ਦਾ। ਤੇ ਮੈਂ ਅੱਜ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਵਾਰੀ-ਵਾਰੀ ਆਪਾਂ ਕੰਧਾਂ ਹੀ ਕੱਢਾਂਗੇ? ਤੁਹਾਡੇ ਰਾਜ ਦੇ ਵਿੱਚ ਜਿਹੜੀਆਂ ਸੜਕਾਂ ਬਣ ਰਹੀਆਂ, ਉਹ ਵੀ ਦੇਹ ਤੇਰੇ ਦੀ ਲੈ ਤੇਰੀ ਹੋ ਰਿਹਾ। ਆ ਜਿਹੜੀਆਂ ਇੱਟਾਂ ਲੱਗ ਰਹੀਆਂ, ਹੁਣ ਜੇ ਤੁਸੀਂ ਇਹ ਕਹੋ ਕਿ ਸਾਡਾ ਤਾਂ ਪ੍ਰਪੋਜ਼ਲ ਹੀ ਇਹੋ ਜਿਹਾ ਹੁੰਦਾ ਕਿ ਇਹ ਪੰਜਾਂ ਸੱਤਾਂ ਸਾਲਾਂ ਬਾਅਦ ਅਸੀਂ ਕੰਧ ਬਣਾਉਣੀ ਹੁੰਦੀ ਆ, ਕੀ ਫਿਰ ਆਏ ਸਰਕਾਰ ਆ ਕੇ ਕੰਧਾਂ ਨਵੀਆਂ ਹੀ ਕੱਢਦੀ ਰਹੂਗੀ? ਬੰਦਾ ਜਿਹੜਾ ਹੁੰਦਾ, ਚਾਹੇ ਉਹ ਕਿੰਨਾ ਵੀ ਕਮਾਉਂਦਾ ਹੋਵੇ, ਚਾਹੇ ਉਹ ਅਰਬਾਂਪਤੀ ਹੋਵੇ, ਜਦੋਂ ਉਹ ਘਰ ਬਣਾਉਂਦਾ ਆਪਦਾ, ਉਹ ਚੰਗੀ ਇੱਟ ਲਾਉਂਦਾ, ਉਹ ਕੀ ਕਹਿ ਦਿੰਦਾ, ਯਾਰ ਵਾਰੀ-ਵਾਰੀ ਨਹੀਂ ਬਣਿਆ ਜਾਣਾ। ਤੇ ਆਹ ਹੁਣ ਤੁਸੀਂ Punjab ਦਾ ਪੈਸਾ ਜਿਹੜਾ ਉਹ ਖਰਾਬ ਹੀ ਹੋ ਰਿਹਾ। ਕੀ ਇੱਥੇ ਇੱਕ ਨੰਬਰ ਇੱਟ ਦੇ ਪੈਸੇ ਨਹੀਂ ਆਏ ਹੋਣੇ? ਲੋਕਾਂ ਨੂੰ ਦੱਸੋ, ਤੁਸੀਂ ਕਹਿੰਦੇ ਹੁੰਦੇ ਸੀ ਕਿ ਲਿਖ ਕੇ ਲਾਇਆ ਹੋਣਾ ਚਾਹੀਦਾ ਵੀ ਇੱਥੇ ਆਹ ਥਾਣੇ ਦੇ ਵਿੱਚ ਇੱਟ ਲੱਗ ਰਹੀ ਆ। ਜੇਕਰ ਇਹ ਥਾਣੇ ਦੇ ਇੱਟ ਵਿੱਚ ਲੱਗ ਰਹੀ ਆ ਨਾ, ਤੇ ਕੱਲ ਨੂੰ ਜਿਹੜੇ ਸਰਪੰਚ ਆ, ਹੁਣ ਆਹ ਇੱਕ ਨੰਬਰ 'ਚ ਬੋਲਦੀ ਇੱਟ, ਆਹ ਹੁੰਦੀ ਇੱਕ ਨੰਬਰ। ਮੈਂ ਵੀ, ਮੇਰਾ ਬਾਪੂ ਵੀ ਮਿਸਤਰੀ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕਿਹੜੀ ਇੱਟ ਕਿੱਥੇ ਹੁੰਦੀ ਆ, ਕਿਹੜੀ ਇੱਟ ਕਿੱਥੇ ਨਹੀਂ ਹੁੰਦੀ। ਹੁਣ ਇਹਦੀ ਆਵਾਜ਼ ਦਿਓ, ਆਵਾਜ਼ ਵੇਖੋ ਆ ਸਾਰੀ ਦੀ ਸਾਰੀ ਆ। ਕੋਈ ਬੰਦਾ ਕਹਿ ਦੇ ਵੀ ਇੱਕ ਨੰਬਰ ਇੱਟ ਆ, ਮੈਂ ਮੰਨ ਜੂ। ਆਜ ਹੁਣ ਤੁਹਾਨੂੰ ਵਿਖਾਦਾ ਵੀ ਇਹ ਕਿੱਥੋਂ ਤੱਕ ਬਣੀ ਜਾਂਦੀ ਆ। ਇਹ ਫਾਜ਼ਿਲਕਾ ਦਾ ਜਿਹੜਾ ਐਮਐਲਏ ਸਵਣਾ, ਕਿ ਉਹਦਾ ਫਰਜ਼ ਨਹੀਂ ਸੀ ਮੈਂ ਗੇੜਾ ਮਾਰ ਕੇ ਜਾਵਾਂ ਕਿਹੋ ਜੀ ਇੱਟ ਲੱਗ ਰਹੀ ਹੈ, ਕਿਹੋ ਜੀ ਨਹੀਂ ਲੱਗ ਰਹੀ? ਵਧੀਆ ਜੀ। ਹਾਂ, ਇੱਥੋਂ ਲਿਜਾ ਕੇ ਸੜਕ ਇੱਥੋਂ ਆਉਣਾ ਕੰਧ ਨੇ, ਉਧਰ ਦੀ ਨਿਕਲੀ ਜਾਂਦੀ ਆ। ਇਹ ਆ ਚੈੱਕ ਕਰੋ, ਆ ਬੋਝ ਕੇ ਇੱਥੋਂ ਫਿਰ ਟੁੱਟੇ ਨਾ। ਇਹ ਆ ਸਾਰੀ ਕੀ ਇੱਕ ਨੰਬਰ ਇੱਟ ਹੈ? ਆ ਚੈੱਕ ਕਰ ਲਓ, ਇਹ ਸਾਰੀ ਦੀ ਸਾਰੀ ਲਾਲ ਰੰਗ ਦੀ ਇੱਟ ਲੱਗੀ ਹੋਈ ਜਾਂਦੀ ਆ, ਕਿੰਨੀ ਕੰਧ ਜਾਈ ਜਾਂਦੀ ਆ, ਇਹ ਹੁਣ ਤੁਸੀਂ ਚੈੱਕ ਕਰ ਲਓ। ਤੇ ਮੈਂ ਭਗਵੰਤ ਮਾਨ ਜੀ ਤੁਹਾਨੂੰ ਵਾਰ-ਵਾਰ ਪੁੱਛਦਾ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਜਿਹੜੇ ਅਕਾਲੀ ਦਲ ਵਾਲੇ ਆ ਉਹ ਆਹ ਖਾ ਗਏ, ਜਿਹੜੇ ਕਾਂਗਰਸੀ ਆ ਉਹ ਆਹ ਖਾ ਗਏ, ਤੇ ਅੱਜ ਜਿਹੜਾ ਤੁਸੀਂ ਕੰਮ ਕਰਾ ਰਹੇ ਆ ਕਮ ਸੇ ਕਮ ਉਹ ਤਾਂ ਚੰਗਾ ਕਰਾਓ। ਉਹ ਠੇਕੇਦਾਰ ਜੀ ਆਪਾਂ ਉਹਨਾਂ ਨੂੰ ਰੋਕ ਕੇ ਪੁੱਛ ਲੈਂਦੇ ਆ।
ਠੇਕੇਦਾਰ ਸਾਹਿਬ, ਤੁਹਾਡੇ ਕੋਲ ਠੇਕਾ ਇਸ ਚੀਜ਼ ਦਾ, ਕੀ ਇਹ ਇੱਟ ਐਵੇਂ ਲੱਗੂਗੀ?
ਸਾਡੀ ਇੱਟ ਕੀ ਇੱਕ ਨੰਬਰ ਚੈੱਕ ਕਰੋ, ਸੈਂਪਲ ਦਿਓ।
ਅੱਛਾ, ਇੱਕ ਨੰਬਰ ਇੱਟ ਆ ਇਹ?
ਹਾਂ।
ਇੱਕ ਨੰਬਰ ਦਾ ਰੰਗ ਇਹੋ ਜਿਹਾ ਹੁੰਦਾ?
ਰੰਗ ਦੀ ਸੈਂਪਲ ਚੈੱਕ ਕਰੋ, ਟੈਸਟ ਕਰੋ।
ਤੇ ਟੈਸਟ ਕਰਵਾਈਏ।
ਹਾਂ, ਅਗਲੀ ਗੱਲ ਦੱਸੋ।
ਅੱਛਾ, ਤੁਸੀਂ ਕਹਿੰਦੇ ਇੱਕ ਨੰਬਰ ਇੱਟ ਆ।
ਸਾਡਾ ਸੈਂਪਲ ਪਾਸ ਹੈ, ਸੈਂਪਲ ਟੈਸਟ ਕਰਾਓ ਇੱਟ ਦੇ, ਰੰਗ ਮਾੜਾ ਜ਼ਰੂਰ ਹੈ, ਇੱਟ ਦਾ ਸੈਂਪਲ ਚੈੱਕ ਕਰੋ।
ਇਹ ਕਿੱਥੋਂ ਭੱਠੇ ਦੀ ਇੱਟ ਆ ਰਹੀ ਹੈ?
ਜੇ ਉਹ ਭੱਠੇ ਦੀ।
ਉਹ ਕਿੱਥੇ ਰਹਿ ਗਿਆ?
ਲਾਧੂਕਾ।
ਲਾਧੂਕਾ ਰਹਿ ਗਿਆ। ਹੁਣ ਤੁਸੀਂ ਕਹਿੰਦੇ ਆ ਰੰਗ ਦੀ ਨਾ ਜਾਈਏ, ਜਿਹੜੀ ਘਰਾਂ 'ਚ ਇੱਕ ਨੰਬਰ ਇੱਟ ਲੱਗਦੀ ਆ ਉਹਦਾ ਰੰਗ ਕਿਹੋ ਜਿਹਾ ਹੁੰਦਾ ਤੇ ਇਹਦਾ ਰੰਗ ਕਿਹੋ ਜਿਹਾ? ਇਹਦਾ ਚੈੱਕ ਕਰੋ ਭਾਈ ਸਾਹਿਬ। ਠੇਕੇਦਾਰ ਵੀ ਜਿਵੇਂ ਕੱਲ ਨਾ ਹੌਲੀ ਹੌਲੀ ਲੰਘ ਚੱਲੇ ਆ, ਇੱਥੇ ਬੋਲਣ ਵਾਲਾ ਕੋਈ ਨਹੀਂ। ਜੇ ਗੱਲ ਕਰੀਏ ਆਹ ਥਾਣਾ ਸਦਰ ਥਾਣਾ, ਇੱਥੇ ਲੱਗ ਰਹੀ ਹੈ ਇੱਟ। ਹੁਣ ਇਹ ਕਹਿੰਦੇ ਆ ਵੀ ਇੱਕ ਨੰਬਰ ਇੱਟ ਆ ਇਹ। ਜੇ ਇੱਕ ਨੰਬਰ ਇਹੋ ਜਿਹੀ ਆ ਤਾਂ ਫਿਰ ਮੈਨੂੰ ਇਹ ਸਮਝ ਪਿੱਲੀ ਇੱਟ ਕਿਹੋ ਜਿਹੀ ਹੁੰਦੀ ਆ? ਹੁਣ ਉਹ ਕਹਿੰਦੇ ਰੰਗ ਮਾੜਾ ਇਹਦਾ। ਰੰਗ ਮਾੜਾ ਕਿਉਂ ਹੋਊਗਾ? ਇੱਥੇ ਬੰਦੇ ਇੰਨੇ ਖੜੇ ਆ, ਸਾਰੇ ਘਰ ਪਰਿਵਾਰਾਂ ਵਾਲੇ ਆ। ਤੁਸੀਂ ਦੱਸੋ ਜੀ, ਇੱਕ ਨੰਬਰ ਦੇ ਇੱਟ ਦਾ ਰੰਗ ਇਹੋ ਜਿਹਾ ਹੁੰਦਾ? ਇਹ ਆ ਭਾਈ ਸਾਹਿਬ ਹਾਲ ਆ Punjab ਸਰਕਾਰ ਦੇ। ਤੇ ਐਮਐਲਏ ਸੋਹਣਾ ਫਾਜ਼ਿਲਕਾ ਦਾ ਐਮਐਲਏ ਆ, ਇੱਥੋਂ ਦਾ ਹੀ ਐਮਐਲਏ ਆ, ਪਤਾ ਨਹੀਂ ਇੱਥੇ ਹਲੇ ਤੱਕ ਗੇੜਾ ਕਿਉਂ ਨਹੀਂ ਮਾਰਿਆ, ਕਿਉਂ ਨਹੀਂ ਪੁੱਛਿਆ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਕਹਿੰਦਾ ਜੀ ਇੱਕ ਨੰਬਰ ਇੱਟ ਇਹ ਆ। ਮੈਂ ਤੁਹਾਨੂੰ ਇੱਕ ਨੰਬਰ ਇੱਟ ਆ ਪਿੱਲੀ ਆ ਜਾਓ, ਆ ਜਾ ਭੱਜ ਕੇ ਆ ਜਾਓ। ਇਹ ਆ ਹੁਣ ਕੀ ਕਹੂਗਾ ਕੋਈ ਬੰਦਾ ਵੀ ਆ ਇੱਕ ਇੱਕ ਨੰਬਰ ਇੱਟ ਚ ਕਿਵੇਂ ਆਉਂਦਾ ਇਹ? ਕਮਾਲ। ਜਾਂ ਤਾਂ ਫਿਰ ਅਸੀਂ ਕਹਿੰਦੇ ਆ ਇੱਕ ਨੰਬਰ ਇੱਟ ਵੇਖਣੀ ਤਾਂ ਉਹ ਲੱਗੀ ਪਈ ਕੰਧ ਤੇ, ਇੱਕ ਨੰਬਰ ਇੱਟ ਉਹ ਆ, ਇੱਕ ਨੰਬਰ ਇੱਟ ਉਹ ਆ, ਇੱਕ ਨੰਬਰ ਇੱਟ ਨਾ ਕਿ ਇਹ ਹੋਊਗੀ। ਥੱਲੇ ਸਾਰੀ ਦੀ ਸਾਰੀ ਇੱਟ ਲੱਗੀ ਪਈ ਆ। ਉਹ ਕਹਿੰਦੇ ਆ ਜੀ ਸੈਂਪਲ ਸਾਡਾ ਸਾਰੇ ਦਾ ਸਾਰਾ ਪਾਸ ਆ। ਹੁਣ ਸੈਂਪਲ ਹੀ ਪਾਸ ਹੋ ਗਿਆ ਤੇ ਜਿਹੜਾ ਸੈਂਪਲ ਵਾਲੇ ਆ ਉਹ ਕੋਈ ਸਰਕਾਰ ਤੋਂ ਮੈਂ ਬਾਹਰ ਨਹੀਂ ਕਹੂੰਗਾ ਵੀ ਉਹ ਬਾਹਰ ਆਉਣਗੇ। ਤੇ ਗੱਲ ਰੰਗ ਦੀ ਨਹੀਂ ਗੀ ਇੱਥੇ, ਜਿਵੇਂ ਕਹਿੰਦੇ ਆ ਦੂਰੋਂ ਪਤਾ ਲੱਗ ਜਾਂਦਾ। ਹੁਣ ਇੱਕ ਨੰਬਰ ਦੀ ਇੱਟ ਮੈਂ ਤੁਹਾਨੂੰ ਚੱਕ ਕੇ ਵਿਖਾਉਣਾ ਵੀ ਕਿੱਥੇ ਪਈ ਆ। ਇਹ ਆਹ ਪਈ ਇੱਕ ਨੰਬਰ ਦੀ ਇੱਟ, ਆ ਰਹੀ ਆ ਵੇ, ਟਣਾ ਟਣ ਕਰਦੀ ਹੋਊਗੀ ਇੱਟ। ਇੱਕ ਨੰਬਰ ਦੀ ਇੱਟ ਆ ਆ ਗਈ, ਆ ਵੀ ਇੱਕ ਨੰਬਰ ਦੀ ਆ, ਆ ਆ ਰਹੀ ਇੱਕ ਨੰਬਰ ਦੀ ਇੱਟ। ਖੜਕਾ ਹੁੰਦਾ ਨਾ ਜਿਵੇਂ ਕਿਰਪਾਨ ਖੜਕਦੀ ਹੋਵੇ, ਤੇ ਆਹ ਪਿੱਲੀ ਇੱਟ ਦਾ ਕਿਵੇਂ ਕਿਹੋ ਜਿਹਾ ਹੋਊਗਾ ਤੁਸੀਂ ਆਪ ਵੇਖ ਲਓ। ਤੇ ਇਹਦਾ ਖੜਕਾ ਵੇਖੋ। ਹੁਣ ਇਹ ਕਹਿੰਦੇ ਇੱਕ ਨੰਬਰ ਆ। ਭਾਈ ਸਾਹਿਬ, ਜਿੰਨਾ ਚਿਰ ਮੈਂ ਤਾਂ ਫਾਜ਼ਿਲਕਾ ਦੇ ਐਮਐਲਏ ਸਾਹਿਬ ਤੁਹਾਨੂੰ ਕਹੂੰਗਾ, ਤੁਸੀਂ ਉਂਝ ਬੜਾ ਫੇਸਬੁੱਕ ਤੇ ਬੋਲ ਰਹੇ ਆ ਕਿ ਅਸੀਂ ਆਹ ਗਲਤ ਨਹੀਂ ਹੋਣ ਦੇਣਾ, ਅਸੀਂ ਆਹ ਨਹੀਂ ਹੋਣ ਦੇਣਾ। ਕਿਰਪਾ ਕਰਕੇ ਜਿੰਨੇ ਵੀ ਇੱਥੇ ਸਦਰ ਥਾਣੇ ਦੇ ਵਿੱਚ ਆਉਂਦੇ ਆ, ਇੱਥੇ ਹੀ ਸਾਈਬਰ ਸੈੱਲ ਆ, ਇੱਥੇ ਹੀ ਵੂਮਨ ਸੈੱਲ ਆ। ਤਾਂ ਇੱਥੇ ਫਾਜ਼ਿਲਕਾ ਜ਼ਿਲ੍ਹਾ ਦੇ ਪਿੰਡ ਦੇ ਲੋਕ ਆਉਂਦੇ ਆ, ਉਹ ਇਹੀ ਕਹਿੰਦੇ ਆ ਕਿ ਪਿੱਲੀ ਇੱਟ ਆ। ਪਰ ਤੁਹਾਡਾ ਠੇਕੇਦਾਰ ਉਹ ਇਹ ਗੱਲ ਕਹਿ ਗਿਆ ਵੀ ਸਾਡਾ ਇੱਥੇ ਕਹਿ ਲਓ ਸੈਂਪਲ ਪਾਸ ਆ, ਸੈਂਪਲ ਚੈੱਕ ਕਰਾ ਲਓ। ਤੇ ਜੇਕਰ ਇਹਨਾਂ ਇੱਟਾਂ ਦੇ ਸੈਂਪਲ ਪਾਸ ਹੁੰਦੇ ਆ, ਫਿਰ ਭਾਈ ਸਾਹਿਬ ਲੋਕਾਂ ਦੇ ਵੀ ਹੱਥ ਖੜੇ ਆ ਤੇ ਤੁਹਾਡੇ ਹੱਥ ਕਾਹਦੇ ਖੜੇ ਹੋਣੇ? ਤੁਹਾਨੂੰ ਤੁਸੀਂ ਆ ਜਿਹੜੇ ਲੋਕਾਂ ਦੇ ਹੱਥ ਹੀ ਖੜੇ ਕਰਾਤੇ। ਇੱਕ ਨੰਬਰ ਇੱਟ ਦਾ ਖੜਕਾ ਵੀ ਪਤਾ। ਮੈਂ ਇਹ ਗੱਲ ਕਹੂੰਗਾ ਕਿ ਇੱਕ ਨੰਬਰ ਇੱਟ ਆ, ਕਿ ਕੋਈ ਐਮਐਲਏ ਇਹ ਇੱਟ ਆਪਦੇ ਘਰੇ ਲਾ ਲੂਗਾ ਤਾਂ ਮੈਂ ਸਿੰਪਲ ਉਹ ਮੰਨੂਗਾ ਕਿ ਵਾਕਈ ਇਹ ਸਿੰਪਲ ਹੈਗਾ। ਜਿਹੜਾ ਵਾਕਈ ਕੋਈ ਐਮਐਲਏ ਕਹੂਗਾ ਮੇਰੇ ਘਰੇ ਇੱਟ ਆ ਲੱਗਣੀ ਆ, ਚਾਹੇ ਚਾਹੇ ਉਹ ਗੋਲਡੀ ਕੰਬੋਜ ਐਮਐਲਏ, ਉਹਨੇ ਆਪਦੀ ਕੋਠੀ ਪਾਈ ਆ, ਜੇਕਰ ਇਹਦੇ ਨਾਲ ਦੀ ਇੱਟ ਚਾਰ ਇੰਚੀ ਦੇ ਵਿੱਚ ਵੀ ਲੱਗੀ ਹੋਈ ਤਾਂ ਮੈਂ ਮੰਨ ਲੂੰਗਾ ਕਿ ਬਾਈ ਇਹ ਇੱਟ ਇੱਕ ਨੰਬਰ ਚ ਆਉਂਦੀ ਆ। ਚਾਹੇ ਉਹ ਫਾਜ਼ਿਲਕਾ ਦਾ ਐਮਐਲਏ ਆ, ਉਹ ਕਹਿ ਦੇਵੇ ਕਿ ਇਹ ਇੱਟ ਚੰਗੀ ਆ, ਉਹ ਆਪਦੇ ਘਰੇ ਲਾ ਲਵੇ। ਜੇ ਕੋਈ ਕੱਲ ਨੂੰ ਅਫਸਰ ਕਹਿੰਦਾ ਤਾਂ ਫਿਰ ਉਹ ਇਹੀ ਇੱਟ ਲਾਊਗਾ ਆਪਦੇ ਘਰੇ, ਅਸੀਂ ਕਵਾਂਗੇ ਕਿ ਸਿੰਪਲ ਚੰਗਾ। ਇਹ ਹੁਣ ਚੈੱਕ ਕਰ ਲਓ, ਅਸੀਂ ਆ ਚੱਲੇ ਆ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਐਵੇਂ ਕਹਿਣਾ ਭੰਨ ਤੋੜ ਹੋ ਗਈ ਜੀ, ਆਹ ਹੋ ਗਈ। ਅੱਗੇ ਮੇਰੇ ਤੇ ਆਹੀ ਪਰਚੇ ਕੀਤੇ ਇਹਨਾਂ ਨੇ। ਇਹ ਉਧਰੋਂ ਕੰਧ ਸ਼ੁਰੂ ਹੋ ਕੇ ਇੱਧਰ ਨੂੰ ਚੱਲੀ ਆ, ਇੱਧਰ ਨੂੰ ਚੱਲੀ, ਇੱਧਰ ਨੂੰ ਨਹੀਂ ਚੱਲੀ, ਇਹ ਉਧਰ ਨੂੰ ਚੱਲੀ ਆ। ਤੇ ਆ ਸਾਰੀ ਦੀ ਸਾਰੀ ਜਿਹੜੀ ਇੱਟ ਆ, ਮੈਂ ਆਣਾ ਦੋ ਨੰਬਰ ਚ ਆਉਂਦੀ ਆ, ਰੱਬ ਜਾਣੇ ਕਾਹਦੇ ਚ ਆਉਂਦੀ ਆ। ਉਹ ਕਹਿੰਦਾ ਰੰਗ ਮਾੜਾ, ਤੇ ਜੇਕਰ ਇੱਕ ਨੰਬਰ ਇੱਟ ਹੋਊਗੀ, ਇੱਕ ਨੰਬਰ ਦਾ ਰੰਗ ਕਿਹੋ ਜਿਹਾ? ਹੁਣ ਉਹਨੇ ਕਿਹਾ ਵੀ ਜੀਓ ਭੱਠੇ ਦੀ ਇੱਟ ਆ, ਇਹ ਲਾਧੂ ਕਾਹਦਾ ਦੱਸਿਆ ਉਹਨੇ। ਤੇ ਮੈਂ ਉਹਨਾਂ ਮਾਲਕਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੀ ਇੱਕ ਨੰਬਰ ਦਾ ਇੱਟ ਦਾ ਰੰਗ ਇਹੋ ਜਿਹਾ? ਫਿਰ ਇਹ ਜਿਹੜੀ ਤੁਹਾਡੇ ਪਿੰਡ ਘਰਾਂ 'ਚ ਲੱਗ ਰਹੀ, ਅਸੀਂ ਜਾ ਕੇ ਉਹ ਵੀ ਚੈੱਕ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।